ਅੱਜ ਜਿਹੜੇ ਪਵਿੱਤਰ ਅਸਥਾਨ ਤੇ ਅਸੀਂ ਪਹੁੰਚਿਆ ਇਹ ਪਵਿੱਤਰ ਅਸਥਾਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਿਤਾ ਜੀ ਮਹਿਤਾ ਕਲਿਆਨ ਦਾਸ ਜੀ ਉਹਨਾਂ ਦਾ ਜਨਮ ਇਸ ਪਵਿੱਤਰ ਅਸਥਾਨ ਤੇ ਹੋਇਆ ਸੀ ਇਹ ਉਹ ਪ੍ਰਾਤਨ ਖੂਹ ਹੈ ਜਿਸ ਖੂਹ ਤੇ ਪਿਤਾ ਕਾਲੂ ਜੀ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਹੁੰਦਾ ਸੀ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਇਹ ਪਵਿੱਤਰ ਖੂਹ ਜਿਹੜਾ ਮੌਜੂਦ ਹੈ ਔਰ ਐਸੇ ਖੂਤੋਂ ਜਲ ਲੈ ਕੇ ਖੇਤੀਬਾੜੀ ਦਾ ਕਾਰੋਬਾਰ ਜਿਹੜਾ ਕੀਤਾ ਜਾਂਦਾ ਸੀ ਸੰਗਤਾ ਨੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਇਸ ਪ੍ਰਾਤਨ ਖੂ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਸੋ ਬਹੁਤ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਇੱਥੋਂ ਜਲ ਲੈ ਕੇ ਜਾਂਦੀਆਂ ਨੇ ਬਹੁਤ ਸਾਰੇ ਜਿਤਨਾ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਕੁਝ ਲੋਕ ਬਿਮਾਰੀਆਂ ਵਾਸਤੇ ਇੱਥੋਂ ਜਲ ਵੀ ਖੜਦੇ ਹਨ ਤੇ ਬਹੁਤ ਸਾਰੀਆਂ ਦੁੱਖ ਜਿਹੜੇ ਆ ਉਹਨਾਂ ਦੇ ਦੂਰ ਹੁੰਦੇ ਨੇ ਬਾਬਾ ਜੀ ਕਹਿੰਦੇ ਵੀ ਪਟਵਾਰੀ ਦਾ ਇਹਨਾਂ ਕੋਲ ਪਟਵਾਰੀ ਦੀ ਨੌਕਰੀ ਕਰਦੇ ਗਿਆ ਹੈ ਨਾ ਰਾਏ ਬਲਾਰ ਦੇ ਪ੍ਰੇਮ ਕਰਕੇ ਹਾਂ ਜਦੋਂ ਪਟਵਾਰੀ ਸੀਗੇ ਇੱਥੇ ਵੀ ਪਟਵਾਰੀ ਸੀ ਇੱਥੇ ਵੀ ਉਹਦਾ ਦੇਖ ਕੇ ਪਿੰਡ ਜਿਹੋ ਹੀ ਕਰਦੇ ਆ ਜਮਰ ਦਾ ਪਿੰਡ ਉਹਦਾ ਵਾ ਇਸ ਪਿੰਡ ਦੇ ਵੀ ਪਟਵਾਰੀ ਸੀ ਪਹਿਲਾਂ ਹਾਂ ਇੱਥੇ ਜਿਹੜਾ ਜਮਰ ਹੈ ਪਿੰਡ ਆ ਨਾ ਔਰ ਰਾਏ ਭੋਇ ਦਾ ਪਿੰਡ ਜਮਰ ਰਾਏ ਹੂੰ ਉੱਥੇ ਪਟਵਾਰੀ ਸੀ ਰਾਏ ਭੋਇ ਦੇ ਵੀ ਕੁਝ ਸਾਰੇ ਇਲਾਕੇ ਦੇ ਪੜਵਾਰੀ ਸੀਗੇ ਉਹ ਪੰਕਤੀਆਂ ਬੋਲੀਆਂ ਸਲੋਕਾਂ ਦੀਆਂ ਵਿੱਚ ਉਹ ਜਿਹੜੀਆਂ ਪੰਕਤੀਆਂ ਉਹ ਕਿਹੜੇ ਗ੍ਰੰਥ ਵਿੱਚ ਦਰਜ ਨੇ ਇਹ ਸੂਰਜ ਬਲਗਾ ਹੈ ਚੂੜਾਮਣ ਕਵੀ ਭਾਈ ਸੰਤੋਖ ਸਿੰਘ ਜੀ ਅੱਛਾ ਅੱਛਾ ਉਹਨਾਂ ਦੇ 292 ਅੰਕ ਤੇ ਇਹ ਇਤਿਹਾਸ ਅੰਕ ਤੇ ਆ ਹਾਂ ਕੋਈ ਪੁਰਾਣੀਆਂ ਚੀਜ਼ਾਂ ਉਸ ਤੋਂ ਵੱਧੀਆਂ ਹੈਗੀਆਂ ਮੌਜੂਦ ਹੈਗੀਆਂ ਜੀ ਖੂਹ ਸਾਹਿਬ ਇੱਕ ਖੂਹ ਇੱਕ ਸਰੋਵਰ ਸਾਹਿਬ ਤੋਂ ਪਹਿਲਾਂ ਡੱਬ ਲੱਗਿਆ ਇੱਥੋਂ ਹੀ ਸਾਰੇ ਸੰਤਾਂ ਨੂੰ ਜਿਹੜੀਆਂ ਮਿਲੀਆਂ ਜੀ ਬਾਬੇ ਖੜ ਕੇ ਸੁਣਨੇ ਇੱਥੇ ਸੇਵਾ ਕੀਤੀ ਉਹ 10 ਨੰਬਰ ਦਾ ਬਦਮਾਸ਼ ਹੈ ਜੀ ਉਹ ਵੀ ਇੱਥੇ ਸੇਵਾ ਕੇ ਜਹਦਾ ਲਾਗੇ ਉਹਨੇ ਸੇਵਾ ਕੀਤੀ ਜੀ ਜੀ ਇੱਥੇ ਬਾਬਾ ਦਵਾਨ ਸਿੰਘ ਜੀ ਖਜਾਨ ਸਿੰਘ ਜੀ ਹਮ ਕੋਟੇ ਜਦੋਂ ਗਏ ਉੱਥੇ ਦੱਬੇ ਗਏ ਜੋ ਕੋਟਾ ਘਰ ਕੋਇਆ ਹਮ ਉਹਨਾਂ ਦੇ ਮਾਲਕ ਇੱਥੇ ਹੀ ਆਣਗੇ ਇਹਨਾਂ ਦਵਾ ਬਾਬੇ ਖਜਾਨ ਜੋ ਦਵਾਨ ਤੁਨੂ ਬਾਬੇ ਗੁਰੂ ਸਿੰਘ ਆਖਿਆ ਕਹਿੰਦੇ ਮਹਾਰਾ ਜੀ ਦਾ ਨਿਕਲ ਤੁਹਾਡੇ ਪੁੱਤ ਮਣ ਜੀ ਉਹਨਾਂ ਫਿਰ ਚੰਗੇ ਬਾਰੇ ਨਿਕਲ ਆਏ ਤੇ ਫਿਰ ਇੱਥੇ ਹੀ ਸੇਵਾ ਕੀਤੀ ਜੀ ਜੀ ਬਾਬਾ ਜੀਵਨ ਸਿੰਘ ਜੀ ਰਾਲਚਾਲ ਉਹਨਾਂ ਨੇ ਇੱਥੇ ਸੇਵਾ ਕੀਤੀ ਜੀ ਜੀ ਬਾਬਾ ਅਮਰ ਸਿੰਘ ਜੀ ਉਹਨਾਂ ਨੇ ਇੱਥੇ ਸੇਵਾ ਕੀਤੀ ਬਾਬੇ ਬਹਤਾ ਸਿੰਘ ਨੇ ਵੀ ਇੱਥੇ ਸੇਵਾ ਕੀਤੀ ਜੀ ਜੀ ਬਾਬਾ ਹਰਮਨ ਸਿੰਘ ਦਿੱਲੀ ਵਾਲਾ ਉਹਨਾਂ ਨੇ ਵੀ ਇੱਥੇ ਸੇਵਾ ਕੀਤੀ ਕਹਿੰਦੇ ਪਹਿਲਾ ਨਾਮ ਇਹਦਾ ਪੱਠੇਵਿੰਡ ਬੋਲੇ ਮੌਜੂਦਾ ਨਾਮ ਗੁਰਦੁਆਰਾ ਡੇਰਾ ਸਾਹਿਬ ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਨਾਲ ਮਸ਼ਹੂਰ ਹੋਇਆ ਕਿਉਂਕਿ ਗੁਰਨਾਨ ਦੇਵ ਜੀ ਡੇਰਾ ਕਰਕੇ ਬੈਠੇ ਗੁਰੂ ਹਰਗੋਬਿੰਦ ਸਾਹਿਬ ਜੀ ਡੇਰਾ ਕਰਕੇ ਬੈਠੇ ਤੇ ਡੇਰਾ ਸਾਹਿਬ ਮਸ਼ਹੂਰ ਹੋਇਆ ਇੱਥੇ ਸਭ ਤੋਂ ਪਹਿਲਾ ਕਾਰਜ ਜਿਹੜਾ ਟਾਪ ਸਰੋਵਰ ਦੇ ਵਿੱਚ ਬਾਬਾ ਗੁਲਮੁਖ ਸਿੰਘ ਜੀ ਪਟਿਆਲੇ ਵਾਲੇ ਬਾਬਾ ਸਾਧੂ ਸਿੰਘ ਜੀ ਬਾਬਾ ਚੰਡਾ ਸਿੰਘ ਨੇ ਟਾਪ ਲਾ ਗਰਗੇ ਇੱਥੋਂ ਹੀ ਕਾਰ ਸੇਵਾ ਦੀ ਆਰੰਭਤਾ ਕੀਤੀ ਇੱਥੋਂ ਹੀ ਸਿੱਖੀ ਪਰਪੂਲਤ ਹੋਈ ਇਹ ਦੁਨੀਆ ਦੇ ਸਭ ਤੋਂ ਪਹਿਲਾ ਇਤਿਹਾਸਿਕ ਤੇ ਪ੍ਰਾਗਨ ਨਗਰ ਗੁਰਦੁਆਰਾ ਡੇਰਾ ਸਾਹਿਬ ਦਾ ਸਥਾਨ ਹੈ ਇਹ ਚੋਲਾ ਸ ਹੈ ਉਦੋਂ 10 ਕਿਲੋਮੀਟਰ ਦੂਰੀ ਤੇ ਗੋਂਦਵਾਲ ਸ਼ਹਿਰ ਦੇ ਰੋਡ ਤੇ ਫਦਾਵਾਲ ਤੋਂ ਗੋਂਦਵਾਲ ਜਿਹੜਾ 10 ਕਿਲੋਮੀਟਰ ਪਹਾੜ ਦੀ ਬਾਹੀ ਦੇ ਨਸਿਹਰੇ ਹਾਂ ਪਾਵ ਜਿਹੜਾ ਨਸਿਹਰਾ ਇਹ ਨਸਿਹਰੇ ਤੋਂ 10 ਕਿਲੋਮੀਟਰ ਚੜ੍ਹਦੇ ਪਾਸੇ ਤਕਉਣ ਦੇ ਵਿੱਚ ਇੱਕ ਗੁਰਦੁਆਰਾ ਬਸਿਆ ਹੈ ਇੱਥੇ ਹੁਣ ਬਹੁਤ ਜ਼ਿਆਦਾ ਹਰ ਐਦਵਾਰ ਜੋ ਪਹਿਰੇ ਦਾ ਨਾਮ ਚੱਲਦਾ ਹੈ ਬੜੀ ਸੰਗਤ ਇਕੱਠੀ ਹੁੰਦੀ ਹੈ ਪਾਵ ਕੇ ਮੇਲੇ ਦੇ ਰੂਪ ਵਿੱਚ ਸੰਗਤਾਂ ਤੇ ਹੁੰਦੀ ਹੈ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਜਾਂਦੇ ਆਂ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਬਹੁਤ ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਦਿਦਾਰੇ ਤੁਹਾਡੇ ਵਾਸਤੇ ਲੈ ਕੇ ਆਉਨੇ ਆਂ ਅੱਜ ਜਿਹੜੇ ਪਵਿੱਤਰ ਅਸਥਾਨ ਤੇ ਅਸੀਂ ਪਹੁੰਚਿਆ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸ਼ਸ਼ੋਭਤ ਹੈ ਇਹ ਗੁਰਦੁਆਰੇ ਦਾ ਸਥਾਨ ਕਿਹੜਾ ਹੈ ਤੇ ਕਿੱਥੇ ਹੈ ਤੇ ਇਸ ਸਥਾਨ ਦੇ ਨਾਲ ਸਿੱਖ ਪੰਥ ਦਾ ਕੀ ਲੈਣਾ ਦੇਣਾ ਸਾਰਾ ਕੁਝ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ ਇਹ ਪਵਿੱਤਰ ਅਸਥਾਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਪਿਤਾ ਜੀ ਮਹਿਤਾ ਕਲਿਆਨ ਦਾਸ ਜੀ ਉਹਨਾਂ ਦਾ ਜਨਮ ਇਸ ਪਵਿੱਤਰ ਅਸਥਾਨ ਤੇ ਹੋਇਆ ਸੀ ਤੇ ਇਹ ਪਿੰਡ ਕਿਹੜਾ ਇਹ ਵੀ ਦੱਸਣ ਜਾ ਰਹੇ ਹਾਂ ਇਹ ਪਿੰਡ ਹੈਗਾ ਜੀ ਲੋਹਾਰਾ ਪਿੰਡ ਹੈ ਤੇ ਗੁਰਦੁਆਰਾ ਡੇਰਾ ਸਾਹਿਬ ਦੇ ਨਾਂ ਤੇ ਇਹ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸ਼ਸ਼ੋਭਤ ਹੋਇਆ ਹੈ ਤੇ ਸਿੱਖੀ ਦਾ ਇੱਕ ਥੰਮ ਕਹਿ ਸਕਦੇ ਆ ਇਸ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਨੂੰ ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਜਦੋਂ ਪਿਤਾ ਜੀ ਨੇ ਆਪ ਜੀ ਨੂੰ ਸੁਲਤਾਨਪੁਰ ਲੋਧੀ ਭੇਜਿਆ ਤੇ ਇਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਵੀ ਠਹਿਰ ਕੇ ਗਏ ਨੇ ਤੇ ਬੇਦੀਆਂ ਦੇ ਵਿਰੋਧ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੋਂ ਜਾਣਾ ਪਿਆ ਕਿਉਂਕਿ ਇਹ ਪਿਤਾਪੁਰਖੀ ਸਥਾਨ ਸੀ ਤੇ ਬੇਦੀਆਂ ਨੇ ਸੋਚਿਆ ਕਿ ਸ਼ਾਇਦ ਗੁਰੂ ਸਾਹਿਬ ਆਪਣਾ ਇੱਥੇ ਜ਼ਮੀਨ ਜਾਇਦਾਦ ਮੱਲਣ ਵਾਸਤੇ ਆਏ ਨੇ ਪਰ ਉਨ੍ਹਾਂ ਦੇ ਵਿਰੋਧ ਕਰਨ ਤੇ ਗੁਰੂ ਸਾਹਿਬ ਇੱਥੋਂ ਉੱਠ ਕੇ ਚਲੇ ਜਾਂਦੇ ਨੇ ਬਾਅਦ ਦੇ ਵਿੱਚ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਇਹ ਨਗਰ ਜਿਹੜਾ ਥੇ ਹੋ ਜਾਂਦਾ ਉਸ ਤੋਂ ਬਾਅਦ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਇਸ ਸਥਾਨ ਤੇ ਪਹੁੰਚਦੇ ਨੇ ਤੇ ਇਸ ਸਥਾਨ ਤੇ ਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਨਗਰ ਨੂੰ ਦੁਬਾਰਾ ਵਰਦਾਨ ਦਿੱਤੇ ਕਿ ਇੱਥੇ ਮੇਰੇ ਬਾਬੇ ਨਾਨਕ ਨੇ ਫੇਰਾ ਪਾਇਆ ਸੀ ਤੇ ਇਹ ਸਥਾਨ ਜਿਹੜਾ ਵਧੇ ਫੁੱਲੇਗਾ ਤੇ ਸਿੱਖੀ ਦਾ ਤੁਰ ਆਖਵਾਵੇਗਾ ਸੋ ਸੰਗਤ ਜੀ ਇਹ ਬਹੁਤ ਸੋਣਾ ਪਵਿੱਤਰ ਸਥਾਨ ਜਿਹੜਾ ਵਾ ਇਹ ਚੋਲਾ ਸਾਹਿਬ ਦੇ ਨੇੜੇ ਤੇੜੇ ਪਿੰਡ ਲੋਹਾਰਾ ਦੇ ਲਾਗੇ ਪਿੰਡ ਲੋਹਾਰਾ ਦੀਆਂ ਬੇਕਾਂ ਦੇ ਵਿੱਚ ਲਗਭਗ ਇਹ ਸਥਾਨ ਜਿਹੜਾ ਵਾ ਤਰਨਤਾਰਨ ਸਾਹਿਬ ਤੋਂ ਲਗਭਗ 10-15 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਅੱਜ ਤੁਹਾਨੂੰ ਅਸੀਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾ ਰਹੇ ਆ ਤੇ ਇੱਧਰ ਖੱਬੇ ਪਾਸੇ ਮੇਰੇ ਸਰੋਵਰ ਜਿਹੜਾ ਵਾ ਬੜਿਆ ਹੋਇਆ ਇੱਥੇ ਦੱਸਿਆ ਜਾਂਦਾ ਹੈ ਕਿ ਅੱਜ ਵੀ ਬਹੁਤ ਸਾਰੇ ਲੋਕ ਸ਼ਰਧਾ ਦੇ ਨਾਲ ਆਉਂਦੇ ਹਨ ਇਸ ਸਥਾਨ ਤੇ ਲੋਕ ਸ਼ਰਧਾ ਦੇ ਨਾਲ ਇਸ਼ਨਾਨ ਕਰਦੇ ਹਨ ਤੇ ਇਸ਼ਨਾਨ ਕਰਨ ਤੋਂ ਬਾਅਦ ਇਸ ਤਰ੍ਹਾਂ ਮਹਿਸੂਸ ਕਰਦੇ ਨੇ ਆਪਣੇ ਆਪ ਨੂੰ ਕਿ ਜਿਵੇਂ ਧਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨ ਛੋਲੇ ਹੋਣ ਤੇ ਉਹਨਾਂ ਦੀ ਖੁਸ਼ਬੂ ਅੱਜ ਵੀ ਇਸ ਮਿੱਟੀ ਦੇ ਵਿੱਚ ਸਮੋਈ ਹੋਈ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਥਾਨ ਨੂੰ ਸਜਾਉਣ ਤੋਂ ਬਾਅਦ ਇੱਥੇ ਵੱਖ-ਵੱਖ ਬਾਪੁਰਖਾਂ ਵੱਲੋਂ ਇਹ ਸਰੋਵਰ ਸਾਹਿਬ ਗੁਰੂ ਸਾਹਿਬ ਦੀ ਯਾਦ ਵਿੱਚ ਬਣਾਇਆ ਗਿਆ ਸੀ ਇੱਥੇ ਇੱਕ ਪ੍ਰਾਤਨ ਖੂਹ ਵੀ ਮੌਜੂਦ ਹੈ ਔਰ ਸੱਜੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਈਏ ਇਧਰਲੇ ਪਾਸੇ ਉਹ ਸੋਹਣੀ ਬਿਲਡਿੰਗ ਜਿਹੜੀ ਹੈ ਉਹ ਸਥਾਪਤ ਹੈ ਜਿੱਥੇ ਮਹਿਤਾ ਕਲਿਆਣ ਜੀ ਗੁਰੂ ਸਾਹਿਬ ਦੇ ਪਰਮ ਪੂਜਯ ਪਿਤਾ ਜੀ ਦਾ ਜਨਮ ਹੁੰਦਾ ਹੈ ਅੱਜ ਵੀ ਉਹ ਪੁਰਾਣਾ ਖੂਹ ਜਿਹੜਾ ਇੱਥੇ ਮੌਜੂਦ ਹੈ ਜਿਸ ਖੂਹ ਤੋਂ ਉਹਨਾਂ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਸੀ ਆਪਾਂ ਉਸ ਖੂਹ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ ਸੰਗਤ ਜੀ ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰ ਦੇਵਾਂ ਇਹ ਉਹ ਪ੍ਰਾਤਨ ਖੂਹ ਹੈ ਜਿਸ ਖੂਹ ਤੇ ਪਿਤਾ ਕਾਲੂ ਜੀ ਦਾ ਖੇਤੀਬਾੜੀ ਦਾ ਕਾਰੋਬਾਰ ਚੱਲਦਾ ਹੁੰਦਾ ਸੀ ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਇਹ ਪਵਿੱਤਰ ਖੂਹ ਜਿਹੜਾ ਮੌਜੂਦ ਹੈ ਔਰ ਐਸੇ ਖੂਤੋਂ ਜਲ ਲੈ ਕੇ ਖੇਤੀਬਾੜੀ ਦਾ ਕਾਰੋਬਾਰ ਜਿਹੜਾ ਕੀਤਾ ਜਾਂਦਾ ਸੀ ਸੰਗਤਾ ਨੇ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਇਸ ਪ੍ਰਾਤਨ ਖੂ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਤੁਸੀਂ ਉੱਪਰ ਵੀ ਦਿਖਾ ਦਿਓ ਇੱਕ ਈ ਕਿ ਉੱਪਰੋਂ ਇਹਨੂੰ ਪੂਰੀ ਤਰ੍ਹਾਂ ਢੱਕ ਕੇ ਇਹਨੂੰ ਸੰਭਾਲਣ ਵਾਸਤੇ ਉੱਪਰੋਂ ਢੱਕ ਦਿੱਤਾ ਗਿਆ ਪਰ ਅੱਜ ਇਸ ਦੇ ਵਿੱਚ ਜਲਤਾ ਨਹੀਂ ਹੈ ਕਿਉਂਕਿ ਪਾਣੀ ਦਾ ਸਥਿਰ ਜਿਹੜਾ ਥੱਲੇ ਜਾਣ ਕਰਕੇ ਆਜੇ ਖੂਤਾ ਸੁੱਕ ਸੁੱਕ ਚੁੱਕਾ ਹੈ ਪਰ ਅੱਜ ਵੀ ਇੱਥੇ ਮਹਿਸੂਸ ਕੀਤਾ ਜਾ ਸਕਦਾ ਹੈ ਕਿ ਗੁਰੂ ਸਾਹਿਬ ਜੀ ਦੀ ਖੁਸ਼ਬੂ ਗੁਰੂ ਸਾਹਿਬ ਜੀ ਦੇ ਚਰਨ ਅੱਜ ਵੀ ਇਸ ਖੂ ਨੂੰ ਪਵਿੱਤਰ ਦਰਸਾ ਰਹੇ ਨੇ ਸੋ ਬਹੁਤ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਇੱਥੋਂ ਜਲ ਲੈ ਕੇ ਜਾਂਦੀਆਂ ਨੇ ਬਹੁਤ ਸਾਰੇ ਜਿ ਤਰ੍ਹਾਂ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਕੁਝ ਲੋਕ ਬਿਮਾਰੀਆਂ ਵਾਸਤੇ ਇੱਥੋਂ ਜਲ ਵੀ ਖੜਦੇ ਹਨ ਤੇ ਬਹੁਤ ਸਾਰੀਆਂ ਦੁੱਖ ਜਿਹੜੇ ਆ ਉਹਨਾਂ ਦੇ ਦੂਰ ਹੁੰਦੇ ਨੇ ਸੋ ਸੰਗਤ ਜੀ ਇਹ ਸਥਾਨ ਜਿਹੜਾ ਚੋਲਾ ਸਾਹਿਬ ਦੇ ਨੇੜੇ ਤੇੜੇ ਆ ਤੇ ਗੁਰਦੁਆਰਾ ਡੇਰਾ ਸਾਹਿਬ ਜਦੋਂ ਵੀ ਤੁਸੀਂ ਤਰਨਤਾਰਨ ਸਾਹਿਬ ਦੀ ਧਰਤੀ ਤੇ ਆਉਂਦੇ ਹੋ ਤੇ ਇੱਕ ਵਾਰੀ ਇੱਥੇ ਦਰਸ਼ਨ ਜ਼ਰੂਰ ਕਰਿਓ ਸੰਗਤਾਂ ਦੀ ਸਹੂਲਤ ਵਾਸਤੇ ਇੱਥੇ ਰਹਿਣ ਦਾ ਪੂਰਾ ਪ੍ਰਬੰਧ ਹੈ ਬਹੁਤ ਵੱਡੀ ਸਾਰੀ ਬਿਲਡਿੰਗ ਬਣੀ ਹੋਈ ਹੈ ਇੱਥੇ ਸੰਗਤਾਂ ਦਾ ਰਹਿਣ ਬਸੇਰਾ ਵੀ ਹੋ ਸਕਦਾ ਹੈ ਰਹਿਣ ਵਾਸਤੇ ਜਗ੍ਹਾ ਵੀ ਮਿਲੂਗੀ ਔਰ ਸੰਗਤਾਂ ਦੀ ਸਹੂਲਤ ਵਾਸਤੇ 24 ਘੰਟੇ ਲੰਗਰ ਤੁਹਾਨੂੰ ਜਿਹੜੀ ਬਾਬੇ ਨਾਨਕ ਨੇ ਮਰਿਆਦਾ ਚਲਾਈ ਸੀ ਕਿ ਆਏ ਗਏ ਨੂੰ ਪ੍ਰਸ਼ਾਦਾ ਪਹਿਲਾਂ ਮਿਲੇਗਾ ਸੋ ਇਹ ਅਸਥਾਨ ਤੇ ਲੰਗਰ ਦੀ ਪੂਰੀ ਪੂਰੀ ਸਹੂਲਤ ਜਿਹੜੀ ਆ ਉਹ ਸੰਗਤਾਂ ਵਾਸਤੇ 24 ਘੰਟੇ ਹਾਜ਼ਰ ਰਹਿੰਦੀ ਹੈ ਸੇਵਾਦਾਰ ਪਿੰਡ ਦੀ ਜਿਹੜੀ ਲੋਕਲ ਕਮੇਟੀ ਹੈ ਉਹ ਸੰਗਤਾਂ ਦੀ ਸੇਵਾ ਵੇਲੇ ਸੇਵਾ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਹਨ ਸੋ ਅੱਜ ਦੀ ਵੀਡੀਓ ਜਿਹੜੀ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਜਿੱਥੇ ਪਿਤਾ ਕਾਲੂ ਜੀ ਦਾ ਅਵਤਾਰ ਹੁੰਦਾ ਅਸੀਂ ਉਸ ਅਸਥਾਨ ਤੋਂ ਦਿਖਾ ਰਹੇ ਹਾਂ ਸੋ ਸੰਗਤ ਜੀ ਅੱਜ ਜਤੋਂ ਅਸੀਂ ਜਿਸ ਗੁਰਦੁਆਮ ਦੇ ਦਰਸ਼ਨ ਕਰਾ ਰਹੇ ਆ ਆਪਾਂ ਉਸ ਗੁਰਦੁਆਮ ਦਾ ਸੰਪੂਰਨ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਆ ਸਾਡੇ ਨਾਲ ਗੁਰੂ ਘਰ ਦੇ ਗ੍ਰੰਥੀ ਸਹਿਬਾਨ ਮੌਜੂਦ ਨੇ ਆਹੋ ਕਰਦੇ ਗੱਲਾਂ ਮਤਾਂ ਬਾਬਾ ਜੀ ਵੈਗੁਰ ਜੀ ਕਿਹਦਾ ਉਸਤਾਦ ਅੱਛਾ ਵੈਗੁਰ ਜੀ ਕੀ ਬੰਦੇ ਜੀ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ ਜੀ ਇਹ ਮਾਰ ਇਸ ਸਥਾਨ ਬਾਰੇ ਜਾਣਨਾ ਪਾਓ ਜੀ ਇਹ ਸਥਾਨ ਜਿਹੜਾ ਪਤਾ ਲੱਗਿਆ ਸੀ ਵੀ ਇੱਥੇ ਪਿਤਾ ਕਾਲੂ ਜੀ ਦਾ ਜਨਮ ਹੁੰਦਾ ਹਾਂਜੀ ਹਾਂਜੀ ਇਹ ਬਾਬੇ ਨਾਨਕ ਦਾ ਪਿੰਡ ਹੈ ਪੂਰਾ ਇਤਿਹਾਸਕ ਹੀ ਹੈ ਜੀ ਉਹ ਵਾਹਿਗੁਰੂ ਜੀ ਦਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਸਾਡੇ ਚੰਨੇ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ ਇਹਨੂੰ ਜਿਨ੍ਹਾਂ ਨੇ ਇੱਕ ਪ੍ਰਾਤੰਤ ਇਤਿਹਾਸਕ ਨਗਰ ਸ੍ਰੀ ਗੁਰਨਾਗ ਦੇਵ ਦੇ ਪედაਪੁਰਖ ਨਗਰ ਵਿੱਚ ਪਹੁੰਚ ਕਰਕੇ ਇਸ ਇਤਿਹਾਸ ਨੂੰ ਉਜਾਗਰ ਕਰਨ ਦੀ ਖੇਚਲ ਕੀਤੀ ਹੈ ਇਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਇਹ ਇਤਿਹਾਸਿਕ ਤੇ ਪ੍ਰਾਦਨ ਨਗਰ ਜੀ ਸ੍ਰੀ ਗੁਰੂ ਨਾਗਦੇਵ ਦਾ ਪਿਤਾ ਪੁਰਖੀ ਨਗਰ ਹੈ ਜਨਮ ਅਹਿਤਾਨ ਬਾਬਾ ਮਹਿਤਾ ਕਾਲੂ ਜੀ ਦਾ ਜੀ ਗੁਰਨਾਗਦੇਵ ਦੇ ਪਿਤਾ ਜਿਹਦਾ ਇਤਿਹਾਸ ਦੇ ਨਾਮ ਬਾਬਾ ਮਹਿਤਾ ਕਲਿਆਣ ਦਾਹ ਜੀ ਦੱਸਿਆ ਹੈ ਜੀ ਉਹਨਾਂ ਦਾ ਜਨਮ ਇੱਥੇ ਹੋਇਆ ਬਾਬਾ ਨਾਗਦੇਵ ਪਿਤਾ ਪੁਰਖੀ ਨਗਰ ਪੱਠੇ ਵਿੰਡਪੁਰ ਦਾ ਇਤਿਹਾਸ ਹੈ ਸਾਰੀ ਸੰਗਤ ਅਗੇ ਬੇਨਤੀ ਪ੍ਰਾਂਤਿਮ ਸਤਿਮ ਸਕਾਰ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪ੍ਰਾਪਤ ਅਤਿਆਸ਼ਕ ਨਗਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਿਤਾ ਪੁਰਖੀ ਨਗਰ ਹੈ ਜੀ ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਦਾ ਇੱਥੇ ਗੁਰੂ ਨਾਨਕ ਦੇਵ ਦੇ ਪਿਤਾ ਬਾਬਾ ਮਹਿਤਾ ਕਲਿਆਣ ਦਾਸ ਦਾ ਜਨਮ ਹੋਇਆ ਸ੍ਰੀ ਗੁਰੂ ਨਾਨਕ ਦੇਵ ਦੇ ਦਾਦਾ ਸਿਵਰਾਮ ਜੀ ਪੜਦਾ ਦਾ ਰਾਮਰਾਂ ਜੀ ਇੱਥੇ ਖੇਤੀ ਦਾ ਕੰਮ ਕਰਦੇ ਰਹੇ ਇਤੋਂ ਪੜੇ ਲਿਖੇ ਹੋਣ ਦੇ ਕਾਰਨ ਬਾਬਾ ਮਹਿਤਾ ਕਲਿਆਣ ਦਾਸ ਜੀ ਰਾਏਪੁਰ ਦੇ ਪ੍ਰੇਮ ਕਰਕੇ ਪਾਬ ਰਾਏ ਪੋਇੰਦ ਤਲਵੰਡੀ ਚਲੇ ਗਏ ਉੱਥੇ ਗੁਰਨਾਗ ਦੇਵ ਦਾ ਜਨਮ ਹੋਇਆ ਇਸੇ ਪਿੰਡ ਨੂੰ ਮੁਖ ਰੱਖ ਕੇ ਬੀਬੀ ਨਾਗ ਦਾ ਦੇਸਤਾ ਸਲਤਨਪੁਰ ਲੋਧੀ ਕੀਤਾ ਸੀ ਜੀ ਇਹਦਾ ਤਿਆਹ ਦੇ ਪਹਿਲਾ ਨਾਮ ਹੈ ਪੱਠੇਵਿੰਡਪੁਰ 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 ਨਾਮ ਕਹਨ ਤੇ ਜੀ ਖਤਰੀ ਬੇਦੀ ਬਰਿੰਧ ਬਸੰਤੇ ਖਤਰੀ ਦੇ ਬੇਦੀਆਂ ਦਾ ਬਹੁਤ ਵੱਡਾ ਇਹ ਨਗਰ ਸੀ ਜਦੋਂ ਗੁਰਨਾਗਦੇਵ ਦੀ ਜਵਾਨ ਵਕਤਤਾ ਹੋਈ ਤਾਂ ਉਹਨਾਂ ਨੇ ਬੀਬੀ ਨਾਨਕ ਨੂੰ ਮਿਲਣ ਦੀ ਤਿਆਰੀ ਕੀਤੀ ਸ਼ਲਦਨਪੁਰ ਲੋਧੀ ਨੂੰ ਨਾਲ ਭਾਈ ਬਾਲਾ ਤੇ ਮਰਦਾਨਾ ਵੀ ਸਨ ਤਾਂ ਬਾਬਾ ਮਹਿਤਾ ਕਲਿਆਣ ਜੀ ਕਹਿਣ ਲੱਗੇ ਪੁੱਤਰ ਜਦੋਂ ਬੀਬੀ ਨਾਗਿੰਦ ਮਿਲਣ ਵਾਤੇ ਚਲੇ ਆਏ ਨਾ ਸਰਪਾਨਪੁਰ ਲੋਧੀ ਤੋਂ 10 ਕੋਹ ਲੈੰਦੇ ਵਾਲੇ ਪਾਸੇ ਕਪੜਾ ਨਗਰ ਆਉਣਾ ਹੈ ਪੱਠੇਵਿੰਡਪੁਰ ਉੱਥੇ ਆਪਣਾ 베ਦੀ ਭਾਈ ਜਦਾ ਵਸਦੇ ਆ ਤੂੰ ਉਹਨਾਂ ਦਾ ਹਾਲ ਚਾਲ ਪੁੱਛ ਜਾਣਾ ਕਿ ਕੀ ਹਾਲ ਹੈ ਕਿਉਂਕਿ ਕਾਫੀ ਸਮਾਂ ਹੋ ਗਿਆ ਉਹ ਉੱਥੇ ਗਏ ਨਹੀਂ ਤਾਂ ਸੱਤ ਬੈਨ ਕਹਿਗੇ ਸ੍ਰੀ ਗੁਰੂ ਨਾਗਦੇਵ ਜੀ ਆਪਦੇ ਪ੍ਰਾਤਨ ਦੇ ਲਈ ਜਿਹੜੇ ਭਾਈ ਬਾਲਾ ਦੇ ਮਰਦਾਨਾ ਸੀ ਨਾਲ ਲੈ ਕੇ ਸਰਦਾਨਪੁਰ ਲੋਹੜੇ ਨੂੰ ਤਿਆਰੀ ਕੀਤੀ ਜਦੋਂ ਪੱਠੇਵਿੰਡ ਪੁਰਦੇ ਨੇ ਦੇਖ ਪਹੁੰਚੇ ਤਾਂ ਘੜ ਘੜ ਕੇ ਜਾਣ ਹਰਿ ਸ੍ਰੀ ਗੁਰਨਾਗ ਦੇਵ ਜੀ ਕਹਿਣ ਲੱਗੇ ਭਾਈ ਬਾਲਾ ਤੇ ਮਰਦਾਨਾ ਅੱਗੇ ਕਰਤਾਰ ਕੀ ਦਾ ਪੰਖ ਕਿਸ ਪਾਸੇ ਵਾ ਲੈ ਜਾਵੇ ਆਪਾਂ ਪਿਤਾ ਦਾ ਕਹਿ ਹੋਇਆ ਭਈ ਪਹਿਲਾਂ ਹੀ ਪੂਰਾ ਕਰ ਜਲਿਏ ਤੇ ਸਾਰੇ ਬੇਦਿੰਗਾਂ ਦਾ ਹਾਲ ਚਾਲ ਪੁੱਛ ਗਏ ਇੱਥੋਂ ਆਪਾਂ ਅੱਗੇ ਚਲੇ ਜਾਵਾਂਗੇ ਤਾਂ ਸ੍ਰੀ ਗੁਰੂ ਨਾਗ ਦੇਵ ਜੀ ਆਪਦੇ ਪਿਤਾ ਪੁਰਖੇ ਨਗਰ ਵਿੱਚ ਆਣ ਕੇ ਅੱਠੇ ਵਣ ਬਰੋ ਜਾਣ ਕੇ ਬੈਠ ਗਏ ਜਦੋਂ ਬੇਲੀਆਂ ਨੂੰ ਪਹਾਰ ਲੱਗਾ ਆ ਕੇ ਕਾਲੂ ਦਾ ਪੁੱਤਰ ਨਾਨਕ ਆਇਆ ਏ ਹੋ ਸਕਦਾ ਉਹ ਵੀ ਜਾਇਦਾਦ ਸੰਭਾਲਣ ਆਇਆ ਹੋਵੇ ਪਰ ਆਪਾਂ ਇਥੇ ਨੂੰ ਬੈਠਣ ਨੇ ਦੇਣਾ ਹੁਣ ਇਥੋਂ ਕੱਢ ਦੇਣਾ ਹੈ ਇਹ ਵਿਚਾਰ ਕਰਕੇ ਆਨ ਬੇਲੀਆਂ ਦੇ ਜਬੇ ਨਿਹਾਰੇ ਕਰਤ ਕੋ ਰਗਤ ਨੂੰ ਬਾਗੋ ਚਾਰੇ ਬੇਲੀਆਂ ਨੇ ਆਉਂਦਿਆਂ ਹੀ ਮਹਾਰਾਜ ਦੇ ਨਾਲ ਠਗੜਾ ਆਰੰਭ ਕਰ ਦਿੱਤਾ ਬੜੇ ਕੌੜੇ ਬਜਨ ਕੀਤੇ ਗੁਰਨਾਗ ਦੇਵ ਜੀ ਨੂੰ ਕਹਾਂ ਬੇਦੀਆਂ ਬੰਦ ਚ ਲੈ ਜਾਣਾ ਲੇਖ ਪਖੇਰੀ ਕੁੜਾ ਚਲਾਣਾ ਕਹਿੰਦੇ ਨਾਨਕਾ ਤੂੰ ਸਾਡੇ ਕੋਲੇ ਜਨਮ ਲੈ ਕੇ ਸਾਡੇ ਕੋਲ ਨੂੰ ਨਾਜ ਲਾਈ ਆ ਪਖੇਰੀ ਵੇਚ ਪਾ ਕੇ ਤੂੰ ਇੱਕ ਰਾਜਵਾਦਤਾ ਹੈ ਪਰ ਹਾਂ ਮਛਰੇਕ ਤੂੰ ਬਸਰਣਾ ਦਾ ਹੈ ਜਾਓ ਅਬੇ ਨੈ ਪਗੜੇ ਉਠਾ ਹੈ ਕਹਿੰਦੇ ਜਾ ਤੋਟ ਕੇ ਅੱਗੇ ਚਲੇ ਜਾਓ ਨਹੀਂ ਤਾਂ ਤੁਹਾਨੂੰ ਇੱਥੋਂ ਫੜ ਕੇ ਬਾਹਰ ਕੱਢ ਦਿੱਤਾ ਜਾਵੇਗਾ ਜੂ ਦੇ ਵਿੱਚੋਂ ਕਹੋ ਗੁਰੂ ਹਮਾ ਆਸ ਨਾ ਕਰੇ ਗੁਰਨਾਥ ਦੇਵ ਜੀ ਕਹਿੰਦੇ ਬੇਦੀ ਪੁਰਸੋ ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ ਕੋ ਦਨ ਬਸੇ ਆਮ ਤਾਲ ਬਰੇ ਕਹਿੰਦੇ ਇਹਦਾ ਕੁਝ ਦਿਨ ਇੱਥੇ ਰਹਿਣਾ ਹੈ ਤਾਂ ਇੱਥੋਂ ਸਾਰੇ ਬੇਦੀਆਂ ਦਾ ਹਾਲ ਚਾਲ ਪੁੱਛ ਕੇ ਅੱਗੇ ਚਲੇ ਜਾਣਾ ਹੈ ਜਦੋਂ ਕੁਝ ਦਿਨ ਦੀ ਗੱਲ ਕੀਤੀ ਕਿ ਨਾ ਹੀ ਸੰਗ ਨਾਲ ਸੰਗ ਸ਼ਰੀਕੀ ਤਜੀ ਲਾਟਾ ਨਾ ਹੀ ਕਿੰਨੀ ਕੀ ਕਹਿੰਦੇ ਨਾ ਸਾਡਾ ਕਿਸੇ ਨਾਲ ਕੋਈ ਇੱਥੇ ਸੰਗ ਹੈ ਨਾ ਕੋਈ ਸਾਡਾ ਕਿਸੇ ਦਾ ਸਰੀਕਾ ਹਿੰਦਕ ਪੁੱਜਦੇ ਨੇ ਇੱਥੇ ਰਹਿਣਾ ਏ ਇੱਥੋਂ ਅੱਗੇ ਚਲੇ ਜਾਣਾ ਹੈ ਜਦੋਂ 2-4 ਦਿਨ ਦੀ ਗੱਲ ਕੀਤੀ ਬੇਦੀ ਬੜੇ ਕਰੋਧਵਾਨ ਹੋਏ ਸੁਣ ਬੇਦੀਆਂ ਨੇ ਕੋਪ ਕਰ ਕਇਓ ਇਹ ਉਤਾਵ ਦਾਮ ਸਮਨ ਹਮਲਾਇਓ ਕਹਿੰਦੇ ਨਾਲ ਕਾ ਦਾ ਪੇ ਤੇਰੇ ਜਾਣਦੇ ਆ ਜਦੋਂ 2-4 ਦਿਨ ਤੇ ਰਹਿ ਗਿਆ ਤੇ ਮਿਲ ਪਲਾਏ ਲਹੇਗੇ ਕੋਈ ਕਹਿੰਦੇ ਤੂੰ ਕਿੰਨੇ ਬੇਦੀ ਆ ਉਹਦੇ ਨਾਲ ਇਕੱਠੇ ਕਰ ਲਵੇਗਾ ਬਣੇ ਸਹਾਇਕ ਤਮ ਤਮ ਇਹ ਕਹਿੰਦੇ ਤੂੰ ਦਾ ਕਿੰਨੇ ਬੇਦੀ ਇਕੱਠੇ ਝਗੜਾ ਕੇ ਜਗੜਾ ਮਾਰ ਕੇ ਬਣ ਜਾਵੇਂਗਾ ਆਪ ਦਾ ਇੱਥੇ ਪਖੰਡਰ ਦੇਂਗਾ ਜਾਂ ਤੇ ਅਬੇ ਉਠਾਵਨ ਕਰੇ ਤਾ ਵਜ ਪਰਨਾ ਭਰੋਸਾ ਬਰੇ ਕਹਿੰਦੇ ਜਾਂ ਥੋੜਕੇ ਹੁਣੇ ਅੱਗਿਆ ਜਲਿਆ ਜਾ ਸਾਨੂੰ ਤੇਰੇ ਬੈਨਾਂ ਤੇ ਕੋਈ ਭਰੋਸਾ ਨਹੀਂ ਹੈ ਉਠੋ ਜਾਓ ਸੁਣਵਾ ਗਾ ਮਾਰੇ ਨਦ ਬੁੱਝ ਗਏਗੇ ਤਰੰਦੋ ਠਾਰੇ ਕਹਿੰਦੇ ਜੇ ਨਾਇਦਾ ਉੱਠੇਗਾ ਨਾ ਜਿੱਦਾਂ ਸ਼ਰੀਕਾਂ ਸ਼ਰੀਕ ਕਦੇ ਇਦਾਂ ਕੱਢਿਆ ਜਾਵੇਂਗਾ ਤੈਨੂੰ ਸਾਮਾਧ ਦੇ ਕਿਤੇ دیਵਾਨੇ ਬਾਲਣ ਦੇਵਾਂਗੇ ਜਦੋਂ ਇਹ ਗੱਲ ਬੇਦੀਆਂ ਦੇ ਗੁਰਨਾਮ ਦੇ ਉਹਨੇ ਸੁਣੀ ਤਾਂ ਸੰਬੋਧਨ ਕਰਕੇ ਗਿਆ ਬੇਦੀ ਪੁੱਸੋਂ ਅਸੀਂ ਤੁਹਾਨੂੰ ਮਰਨ ਵਾਸਤੇ ਆਏ ਸੀ ਪਰ ਤੁਸੀਂ ਸਾਡੇ ਨਾਲ ਇਰਖਾ ਵਾਸਤੇ ਹੋਏ ਹੋ ਸਾਨੂੰ ਇਹ ਦੱਸੋ ਕਿ ਜਿਹੜਾ ਪੱਠੇ ਵਣਪੁਰ ਪਿੰਡ ਆ ਇਹ ਤੁਹਾਡੀ ਕੋਈ ਪੱਕੀ ਵਿਰਾਸਤ ਹੈ ਕਹਿੰਦੇ ਹਾਂ ਜੀ ਇੱਥੋਂ ਦੇ ਰਹਿਣ ਵਾਲੇ ਅਸੀਂ ਹਾਂ ਤੁਸੀਂ ਦੇ ਬੜੇ ਚਰਦੋਂ ਇੱਥੋਂ ਗਏ ਜਾਓ ਇਹ ਸਾਡੀ ਪੱਕੀ ਵਿਰਾਸਤ ਹੈ ਉਸ ਵੇਲੇ ਗੁਰੂ ਨਾਨਕ ਦੇਵ ਨੇ ਕਿਹਾ ਹਾਂ ਮਰਦਾ ਦੀਵਾ ਦਾ ਸਦਾ ਰਹਾਏ ਤੁਮਰਾ ਸਦੰਗ ਸਾਰ ਮਿਲ ਜਾਏ ਔਰ ਉਜਰੇ ਕੇ ਤੇ ਖੋਜ ਨਾ ਪਾਵੇ ਕਹਿੰਦੇ ਸਮਾ ਆਵੇਗਾ ਸਾਡੀ ਜੋਤ ਇਸ ਸੱਚ ਦੀ ਸਦਾ ਜਗੇਗੀ ਤੁਹਾਡਾ ਪਿੰਡ ਮਿੱਟੀ ਕੱਡੇ ਵਿੱਚ ਮਿਲ ਜਾਵੇਗਾ ਤੁਸੀਂ ਕਿਤੇ ਦੂਰ ਜਾ ਕੇ ਵਰਸੋਗੇ ਇਹ ਬਨ ਗਦਗੀ ਗੁਰੂ ਨਾਨਕ ਦੇਵ ਜੀ ਸਰਦਾਰਨਪੁਰ ਲੋਧੀ ਨੂੰ ਚਲੇ ਗਏ ਮਰਦਾਨਾ ਕਹਿਣ ਲਗਾ ਮਹਾਰਾਜ ਫੇਦਾਨੇ ਦੇ ਆਪਣਾ ਨੂੰ ਹਾਲ ਚਾਲ ਜਾਣਨ ਵਾਸਤੇ ਭੇਜਿਆ ਸੀ ਤੁਸੀਂ ਨਗਰ ਨੂੰ ਉਜਾੜਾ ਬਦਤਾ ਕਹਿੰਦਾ ਮਰਦਾਨਿਆਂ ਨਗਰ ਜਾੜਿਆ ਨਹੀਂ ਹੈ ਇਹ ਨਗਰ ਆਪਾਂ ਸੇਵੇਂ ਜਾਮੇ ਵਿੱਚ ਜਾਣਗੇ ਵਸਾਵਾਂਗੇ ਅਦੇ ਇਹ ਜਿੱਥੇ ਆਪਣੀ ਕੋਲ ਜਾਵੇਗੀ ਆਪਣੀ ਕੋਲ ਉੱਥੇ ਆਵੇਗੀ ਫੁੱਲੇਗੀ ਇਹਨੂੰ ਚਾਰ ਚੰਨ ਲੱਗਣਗੇ ਇੰਨਾ ਬੰਨ ਕਰਕੇ ਸਲਤਨਤ ਲੋਦੀ ਨੂੰ ਚਲੇ ਗਏ ਇਹ ਤੋਂ ਬਾਅਦ ਬੇਦੀਆਂ ਦੇ ਵਿੱਚ ਇੰਨੀ ਏਰਖਾ ਵਧ ਗਈ ਕਿਉਂਕਿ ਮਹਾਰਾਜ ਦਾ ਵਜਨ ਹੋਇਆ ਸੀ ਲੜ ਲੜ ਭਾਜੇ ਪੁਰ ਕੋ ਸੋਰਾ ਸਾਰੇ ਬੇਦਿਆਂ ਲੜ ਲੜ ਗਏ ਪੈਨ ਨੂੰ ਛੱਡ ਕੇ ਕਿਤੇ ਦੂਰ ਜਾ ਵਰਸੇ ਪਰ ਉਹ ਤੇ ਤਬ ਗਏ ਠੋਰਾਏ ਕੋਗ ਵਹਦਾ ਨਗਰ ਸਾਰਾ ਥੇ ਹੋ ਗਿਆ ਸੇਵੇਂ ਜਾਮੇ ਦਿਗਰ ਸਾਰੇ ਬੇਦੀ ਜਾ ਚੁੱਕੇ ਸਨ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨਗਰ ਚੋਲਾ ਸਾਹਿਬ ਨੂੰ ਤਾਰਦੇ ਹੋਏ ਗੋੰਦਵਾਲ ਸਾਹਿਬ ਨੂੰ ਜਾ ਰਹੇ ਸਨ ਜਦੋਂ ਤਿੰਨਾਂ ਕੋਹਾਂ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਕਿ ਤੀਨ ਕੋਹ ਜਦ ਸਤਗੁਰ ਗਏ ਚੋਲੇ ਸਾਹਿਬ ਦੇ ਤਿੰਨਾਂ ਕੋਹਾਂ ਦੇ ਉੱਪਰ ਆਏ ਇਹ ਗਜਥਾਨ ਬਲੋਗ ਦਾ ਬੜੀ ਸੁਹਾਵਣੀ ਜਗ੍ਹਾ ਦੇਖੀ ਗੁਰੂ ਹਰਗੋਬਿੰਦ ਸਾਹਿਬ ਨੇ ਜਿੱਥੇ ਆਏਗਾ ਗੋਦਵਾਰ ਓੜੀ ਸਾਹਿਬ ਬਣਿਆ ਹੈ ਉੱਥੇ ਬਾਬੇ ਬਕਾਲੇ ਸਾਹਿਬ ਵਾਲੇ ਸੰਤ ਸੇਵਾ ਕਰਵਾ ਰਹੇ ਅਰੇ ਉੱਥੇ ਆਣ ਕੇ ਮਹਾਰਾਜ ਸਾਹਿਬ ਨੇ ਉੱਤਰਤਰੰਗਮ ਮੰਨਣ ਥਾਨੀ ਕੋੜੇ ਦੇ ਉਤਰੇ ਜੋੜਾ ਉਤਾਰਿਆ ਤੇ ਇਹ ਥੇ ਨੂੰ ਨਮਸਕਾਰ ਕੀਤੀ ਬੈਠੇ ਕਿਤੇ ਕਾਲਗੁਣ ਖਾਨੀ ਕਿੰਨਾ ਸਮਾਂ ਉੱਥੇ ਮਾਰ ਕੇ ਬੰਦ ਕਰਕੇ ਬੈਠੇ ਰਹੇ ਤੇ ਥਾਲ ਜਾਂ ਬੈਸੇ ਗੁਰੂ ਸਾਬ ਉਹ ਸੰਸੇਠਾਨ ਕਿ ਸਾਰੀ ਸੰਗਤ ਸੰਸੇਠੇ ਵਿੱਚ ਪੈ ਗਈ ਕਿ ਇਹ ਕਿਹੜੀ ਜਗ੍ਹਾ ਹੈ ਜਿੱਦ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਨਾਮਜ਼ਕਰ ਕੀਤੀ ਹੈ ਸਾਨੂੰ ਦੱਸਿਆ ਹੀ ਨਹੀਂ ਕਿ ਜਗ੍ਹਾ ਕਿਹੜੀ ਹੈ ਉਹਦੇ ਕਰ ਬੰਦਨ ਕੋਰਾ ਵਰ ਬੈਸੇ ਕਿਸ ਕੋ ਤਲ ਹੋਏ ਹੋਏ ਕਿਵੇਂ ਸਾਨੂੰ ਇਹ ਨਹੀਂ ਦੱਸਿਆ ਕਿ ਜਗ੍ਹਾ ਕਿਹੜੀ ਆ ਤੇ ਥਾਲ ਜਾਂ ਬੈਸੇ ਗੁਰੂ ਸਾਬ ਉਹ ਸੰਸੇਠਾਨ ਕਰ ਜੋਰ ਬੁਝਤ ਪਏ ਕੈਥਾ ਨੇ ਜਾਣ ਹਟੋੜ ਕੇ ਪੁੱਛਿਆ ਮਹਾਰਾਜ ਸਾਨੂੰ ਦੱਸੋ ਅਗੇ ਕਿਹੜੀ ਜਗ੍ਹਾ ਹੈ ਜਿੰਨੂੰ ਆਵਨੇ ਨਮਸਕਾਰ ਕੀਤੇ ਦੇ ਗੁਰੂ ਸਾਹਿਬ ਹਰਗੋਬਿੰਦ ਸਾਹਿਬ ਜੀ ਬੜੇ ਮੁਸਕਰਾਏ ਕਹਿਣ ਲੱਗੇ ਭਾਈ ਅਸੀਂ ਤੇਨੂੰ ਨਮਸਕਾਰ ਨਹੀਂ ਕੀਤੇ ਗੁਰਨਾਗ ਦੇਵ ਦੇ ਜਗਦੀ ਹੋਈ ਜੋਧ ਨੂੰ ਨਮਸਕਾਰ ਕੀਤੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਾਡੇ 350 ਕਦਮ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੰਗੇ ਪੈਰੀ ਚੱਲ ਕੇ ਪਰਿਵਾਰ ਸਮੇਤ ਸੰਗਤ ਸਮੇਤ ਇੱਥੇ ਉੱਪਰ ਆਏ ਆਣ ਗਰਗੇ ਛੋੜੀ ਜਾਗਰ ਬਣਾ ਕੇ ਕਹਿੰਦੇ ਹੋਣੇ ਨਗਰ ਵਧੇ ਫੁੱਲੇਗਾ ਇਹਨੂੰ ਚਾਰ ਚੰਨ ਲੱਗਣਗੇ ਬਾਗ ਸਾਈਡ ਦੇ ਖੂਹ ਜਿਹੜਾ ਬਾਬੇ ਮਹਿਤੇ ਕਾ ਵੀ ਜਨਮ ਦੀ ਹੋਈ ਉਹ ਬਾਬੇ ਸਿਵਰਾਉ ਨੇ ਹਲਵਾਇਆ ਸੀ ਕਹਿੰਦੇ ਸਮਾ ਪਾ ਗਏ ਇੱਥੇ ਬੋਲੀ ਦਿਹਾਰ ਹੋਵੇਗੀ ਨਕੀਆਂ ਮੋਡੀਆਂ ਬਿਮਾਰੀਆਂ ਗਏ ਜਾਗਰ ਲੀਆਂ ਇੱਥੇ ਕੋੜੇ ਵੀ ਰਾਜੀ ਹੋਣਗੇ ਇਹ ਵਰਦਾਨ ਦੇ ਕੇ ਨਗਰ ਨੂੰ ਨਵਾਂ ਬੁਲੰਦਾ ਵਰ ਦੇ ਕੇ ਕਹਿੰਦੇ ਪਹਿਲਾ ਨਾਮ ਇਹਦਾ ਪੱਠੇਵਿੰਡ ਬੋਲੇ ਮੌਜੂਦਾ ਨਾਮ ਗੁਰਦੁਆਰਾ ਡੇਰਾ ਸਾਹਿਬ ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਨਾਲ ਮਸ਼ਹੂਰ ਹੋਇਆ ਕਿਉਂਕਿ ਗੁਰੂ ਨਾਨਕ ਦੇਵ ਜੀ ਡੇਰਾ ਕਰਕੇ ਬੈਠੇ ਗੁਰੂ ਹਰਗੋਬਿੰਦ ਸਾਹਿਬ ਜੀ ਡੇਰਾ ਕਰਕੇ ਬੈਠੇ ਤੇ ਡੇਰਾ ਸਾਹਿਬ ਮਸ਼ਹੂਰ ਹੋਇਆ ਇੱਥੇ ਸਭ ਤੋਂ ਪਹਿਲਾ ਕਾਰਜ ਜਿਹੜਾ ਟੱਪ ਸਰੋਵਰ ਦੇ ਵਿੱਚ ਬਾਬਾ ਗੁਰਮukh ਸਿੰਘ ਜੀ ਪਟਿਆਲੇ ਵਾਲੇ ਬਾਬਾ ਸਾਧੂ ਸਿੰਘ ਜੀ ਬਾਬਾ ਚੰਡਾ ਸਿੰਘ ਨੇ ਟੱਪ ਲਾ ਗਰਗੇ ਇੱਥੋਂ ਹੀ ਕਾਰ ਸੇਵਾ ਦੀ ਆਰੰਭਤਾ ਕੀਤੀ ਇਥੋਂ ਹੀ ਸਿੱਖੀ ਪਰਪਲਤ ਹੋਈ ਇਹ ਦੁਨੀਆ ਦੇ ਸਭ ਤੋਂ ਪਹਿਲਾ ਇਤਿਹਾਸਿਕ ਤੇ ਪ੍ਰਾਚਨ ਨਗਰ ਗੁਰਦੁਆਰਾ ਡੇਰਾ ਸਾਹਿਬ ਦਾ ਸਥਾਨ ਹੈ ਇਹ ਚੋਲਾ ਸਾਹਿਬ ਤੋਂ 10 ਕਿਲੋਮੀਟਰ ਦੂਰੀ ਤੇ ਗੋਨਵਾਲ ਸਾਹਿਬੀ ਰੋਡ ਤੇ ਫਰਿਆਵਾਤ ਤੋਂ ਗੋਨਵਾਲ ਸਾਹਿਬ ਤੋਂ 10 ਕਿਲੋਮੀਟਰ ਪਹਾੜ ਦੀ ਬਾਹੀ ਦੇ ਨਸਿਹਰੇ ਉਹ ਪਾਵ ਜਿਹੜਾ ਨਸਿਹਰਾ ਇਹ ਨਸਿਹਰੇ ਤੋਂ 10 ਕਿਲੋਮੀਟਰ ਚੜ੍ਹਦੇ ਪਾਸੇ ਤਕਉਣ ਦੇ ਵਿੱਚ ਇੱਕ ਗੁਰਦੁਆਰਾ ਵੱਸਿਆ ਹੈ ਇੱਥੇ ਹੁਣ ਬਹੁਤ ਜ਼ਿਆਦਾ ਹਰਿਆਦਵਾਰ ਚੋ ਪਹਿਰੇ ਦਾ ਨਾਮ ਚੱਲਦਾ ਹੈ ਬੜੀ ਸੰਗਤ ਇਕੱਠੀ ਹੁੰਦੀ ਹੈ ਭਾਵੇਂ ਮੇਲੇ ਦੇ ਰੂਪ ਵਿੱਚ ਸੰਗਤਾਂ ਤੇ ਹੁੰਦੀ ਹੈ ਆਪਣੀਆਂ ਮਨੋ ਕਾਮਨਾਵਾਂ ਪੂਰੀਆਂ ਕਰਕੇ ਜਾਂਦੇ ਆ ਇੱਥੇ ਬਾਬੇ ਗੁਰਮੁਖੋਂ ਤੋਂ ਲੈ ਕੇ ਅਨੇਕਾਂ ਹੀ ਸੰਤਾਂ ਦੀ ਚਰਨ ਸੂਪਰਾਵਤ ਹੋਈ ਹੈ ਮੌਜੂਦਾ ਸਮੇਂ ਵਿੱਚ ਬਾਬਾ ਲਖਾ ਜੰਗ ਜੀ ਕੋਟੇ ਵਾਲੇ ਜੋ ਮਹਾਂਪੁਰ શ્રીਮਾਨ ਚੰਦ ਬਾਬਾ ਤਾਰਾ ਸਿੰਘ ਸ਼ਰਿਆਲੇ ਵਾਲੇ ਤੋਂ ਵਸਾਏ ਹੋਏ ਸ਼੍ਰੀਮਾਨ ਚੰਦ ਬਾਬਾ ਲੱਖਾ ਸਿੰਘ ਜੀ ਬਾਬਾ ਬਲਵਿੰਦਰ ਸਿੰਘ ਜੀ ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਸਿੰਘ ਜੀ ਕਾਰਕਮਨਾਂ ਦਾ ਸੇਵਾ ਕਰਵਾ ਰਹੇ ਇਥੋਂ ਦੀ ਪ੍ਰਬੰਧਕ ਕਮੇਟੀ ਭਾਈ ਗੁਰਿੰਦਰ ਸਿੰਘ ਜੀ ਟੋਨੀ ਪ੍ਰਧਾਨ ਭਾਈ ਅਵਤਾਰ ਸਿੰਘ ਜੀ ਜਮਹਾਰਾ ਮੀਤ ਪ੍ਰਧਾਨ ਭਾਈ ਜੱਸਾ ਸਿੰਘ ਜੀ ਸਰਪੰਚ ਪਿੰਡ ਲਾਵਰਪੁਰ ਤੋਂ ਮੈਂਬਰ ਸਹਿਬਾਨ ਬਾਬਾ ਪਿਆਰਾ ਸਿੰਘ ਜੀ ਲੋਹਾਰ ਮੈਂਬਰ ਸਹਿਬਾਨ ਸੂਰਦਾ ਸਿੰਘ ਜੀ ਸਵਰਗ ਵਾਸੀ ਦਾ ਸੂਰਦਾ ਸਿੰਘ ਜੀ ਪਿੰਡ ਫੈਲੋਗੇ ਇਹ ਪ੍ਰਬੰਧਕ ਕਮੇਟੀ ਨਿਸਕਾਮ ਕਮੇਟੀ ਆ ਮਹਾਪੁਰਸਾਂ ਨਾਲ ਸੰਯੋਗ ਦੇ ਕਰਕੇ ਸੰਜੀ સેવા ਵਿਜੇ ਸਾਹਿਬ ਬਾਗੇ ਬੜੇ ਤਨਮਨ ਦੇ ਤੰਦ ਨਾਲ ਮਹਾਪੁਰਸਾਂ ਸੇਵਾ ਕਰਵਾ ਰਹੇ ਆ ਤੁਹਾਡੇ ਜਨਮ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਨੂੰ ਵਾਹਿਗੁਰੂ ਜੀ ਕਾ ਖਾਲਸਾ ਉਹ ਆਗਰੂ ਜੀ ਕੀ ਫਤਿਹ ਬਹੁਤ ਸਾਲ ਸੀ ਬਾਬਾ ਜੀ ਤਾਂ ਤੁਸੀਂ ਦੱਸਿਆ ਵੀ ਇੱਥੋਂ ਮਹਿਤਾ ਕਾਲੂ ਜੀ ਜਦੋਂ ਉੱਥੇ ਚੱਲ ਜਾਂਦੇ ਹਨਾ ਤੇ ਉਹ ਮਤਲਬ ਬਾਬਾ ਜੀ ਕਹਿੰਦੇ ਵੀ ਪਟਵਾਰੀ ਦਾ ਇਹਨਾਂ ਕੋਲ ਸੀ ਪਟਵਾਰੀ ਦੀ ਨੌਕਰੀ ਕਰਦੇ ਗਿਆ ਹਨਾ ਰਾਏ ਬਲਾਰ ਦੇ ਪ੍ਰੇਮ ਕਰਕੇ ਹਾਂ ਜਦੋਂ ਪਟਵਾਰੀ ਸੀਗੇ ਇੱਥੇ ਵੀ ਪਟਵਾਰੀ ਸੀ ਇੱਥੇ ਜੀ ਉਹਦਾ ਦੇਖ ਵੀ ਦੇ ਪਿੰਡ ਜਿਹੋ ਹੀ ਕਰਦੇ ਆ ਜਮਰ ਦਾ ਪਿੰਡ ਉਹਦਾ ਵਾ ਇਸ ਪਿੰਡ ਦੇ ਵੀ ਪਟਵਾਰੀ ਸੀ ਪਹਿਲਾਂ ਹਾਂ ਇੱਥੇ ਜਿਹੜਾ ਜਮਰ ਹੈ ਪਿੰਡ ਆ ਨਾ ਔਰ ਰਾਏ ਭੋਇ ਦਾ ਪਿੰਡ ਜਮਰ ਰਾਏ ਉੱਥੇ ਪਟਵਾਰੀ ਸੀ ਰਾਏ ਭੋਇ ਦੇ ਵੀ ਕੁਝ ਸਾਰੇ ਇਲਾਕੇ ਦੇ ਪੜਵਾਰੀ ਸੀਗੇ ਉਹ ਪੰਕਤੀਆਂ ਬੋਲੀਆਂ ਸਲੋਕਾਂ ਦੀਆਂ ਵਿੱਚ ਉਹ ਜਿਹੜੀਆਂ ਪੰਕਤੀਆਂ ਉਹ ਕਿਹੜੇ ਗ੍ਰੰਥ ਵਿੱਚ ਦਰਜ ਨੇ ਇਹ ਸੂਰਜ ਬਲਗਾ ਹੈ ਚੂੜਾਮਣ ਕਵੀ ਭਾਈ ਸੰਤੋਖ ਸਿੰਘ ਜੀ ਅੱਛਾ ਅੱਛਾ ਉਹਨਾਂ ਦੇ 292 ਅੰਕ ਤੇ ਇਹ ਇਤਿਹਾਸ ਅੰਕਤ ਆ ਹਾਂ ਤੇ ਹੁਣ ਇੱਥੇ ਐਤਵਾਰ ਦੇ ਐਤਵਾਰ ਸੰਗਤ ਇਕੱਠੀ ਬਹੁਤ ਜਿਆਦਾ ਅਗੇ ਦੇਖਿਓ ਕਿਦੇ ਬਹੁਤ ਜਿਆਦੀ ਸੰਗਤ ਇਕੱਠੀ ਹੁੰਦੀ ਇੱਥੇ ਦਾ ਸਾਰੇ ਦਰਬਾਰ ਦਾ ਸਨਾਨ ਕਰਾਈ ਦਾ ਸਰੋਵਰ ਦਾ ਕੋਈ ਪ੍ਰਾਣੀਆਂ ਚੀਜ਼ਾਂ ਉਸ ਤੋਂ ਵੱਧੀਆਂ ਹੈਗੀਆਂ ਮੌਜੂਦ ਹੈਗੀਆਂ ਜੀ ਖੂਹ ਸਾਹਿਬ ਇੱਕ ਖੂਹ ਆ ਇੱਕ ਸਰੋਵਰ ਸਾਹਿਬ ਤੋਂ ਪਹਿਲਾਂ ਡੱਬ ਲੱਗਾਂ ਇੱਥੋਂ ਹੀ ਸਾਰੇ ਸੰਤਾਂ ਸੰਜਿਹਦਾਰੀਆਂ ਮਿਲੀਆਂ ਜੀ ਬਾਬੇ ਖੜਕ ਸਿੰਘ ਨੇ ਇੱਥੇ ਸੇਵਾ ਕੀਤੀ ਉਹ 10 ਨੰਬਰ ਦਾ ਬਦਮਾਸ਼ ਹੈ ਜੀ ਉਹ ਵੀ ਇੱਥੇ ਸੇਵਾ ਕੇ ਜਿਹੜਾ ਲੱਗੇ ਉਹਨੇ ਸੇਵਾ ਕੀਤੀ ਜੀ ਜੀ ਇੱਥੇ ਬਾਬਾ ਦਵਾਨ ਸਿੰਘ ਜੀ ਖਜਾਨ ਸਿੰਘ ਜੀ ਹਾਂ ਕੋਟੇ ਜਦੋਂ ਗਏ ਉੱਥੇ ਦੱਬੇ ਗਏ ਜੋ ਕੋਟਾ ਘਰ ਕੋਇਆ ਹੂੰ ਉਹਨਾਂ ਦੇ ਮਾਲ ਨੇ ਇੱਥੇ ਹੀ ਆਣ ਕੇ ਇਹਨਾਂ ਦੁਆ ਬਾਦ ਲਖ ਜਾਣ ਜੋ ਦੁਆਨ ਤੋਂ ਉਹਨੂੰ ਬਾਬੇ ਗੁਰਮੁਖੀ ਦੀ ਆਖਿਆ ਕਰਨ ਕੇ ਮਹਾਰਾ ਜੀ ਦਾ ਨਿਗਰ ਤੁਹਾਡੇ ਪੁੱਤ ਮਣੇ ਜੀ ਉਹਨਾਂ ਫਿਰ ਚੰਗੇ ਬਾਰੇ ਨਿਗਰ ਆਏ ਤੇ ਫਿਰ ਇੱਥੇ ਹੀ ਸੇਵਾ ਕੀਤੀ ਜੀ ਜੀ ਬਾਬਾ ਜੀਵਨ ਸਿੰਘ ਜੀ ਨਾਲ ਚਾਲ ਉਹਨਾਂ ਵੀ ਇੱਥੇ ਸੇਵਾ ਕੀਤੀ ਜੀ ਜੀ ਬਾਬਾ ਅਮਰ ਸਿੰਘ ਜੀ ਉਹਨਾਂ ਨੇ ਵੀ ਇੱਥੇ ਸੇਵਾ ਕੀਤੀ ਬਾਬੇ ਬਹਤਾ ਸਿੰਘ ਨੇ ਵੀ ਇੱਥੇ ਸੇਵਾ ਕੀਤੀ ਜੀ ਜੀ ਬਾਬਾ ਹਰਮਨ ਸਿੰਘ ਦਿੱਲੀ ਵਾਲਾ ਉਹਨਾਂ ਨੇ ਵੀ ਇੱਥੇ ਸੇਵਾ ਕੀਤੀ ਜਦਨੇ ਵੀ ਸੰਧਵਾ ਬੁਰਸੇ ਇੱਥੇ ਸਾਰੇ ਸੇਵਾ ਕਰਕੇ ਜ਼ਿੰਦਦਾਰੀਆਂ ਲੈ ਕੇ ਸਾਰੇ ਵੱਡੇ ਸੇਵਾ ਸ਼੍ਰੀ ਜੀ ਬਹੁਤ ਬਹੁਤ ਧੰਨਵਾਦ ਜਿਸ ਕਰਕੇ ਸੇਵਾ ਦਾ ਕੇਂਦਰ ਹੈ ਸਿੱਖੀ ਦਾ ਦਰਵਾਜ਼ਾ ਤੇ ਇਹ ਸਭ ਤੋਂ ਪਹਿਲਾ ਇਤਿਹਾਸਿਕ ਨਗਰ ਜੀ ਬਹੁਤ ਬਹੁਤ ਧੰਨਵਾਦ ਜੀ ਇਤਿਹਾਸ ਦੀ ਸਾਡਾ ਕੋਣ ਵਾਸਤੇ ਸੋ ਸੰਗਤ ਜੀ ਇਹ ਸਨ ਸਾਡੇ ਜ਼ਤੇਦਾਰ ਸਾਹਿਬ ਜੋ ਇਸ ਗੁਰੂ ਘਰ ਦੇ ਵਿੱਚ ਸੇਵਾ ਨਿਭਾ ਰਹੇ ਨੇ ਗ੍ਰੰਤੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਤੇ ਅੱਜ ਦੀ ਵੀਡੀਓ ਅਸੀਂ ਧੰਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਉਰਖੀ ਪਿੰਡ ਤੋਂ ਅਸੀਂ ਦਿਖਾ ਰਹੇ ਆਂ ਤਾਂ ਲੋਹਾਰ ਨਾਂ ਇਹ ਪਿੰਡ ਦਾ ਡੇਰਾ ਸਾਹਿਬ ਗੁਰਦੁਆਰਾ ਦੇ ਨਾਂ ਤੇ ਇੱਕ ਗੁਰਦੁਆਰਾ ਸਾਹਿਬ ਬਸਿਆ ਹੋਇਆ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਦਰਸ਼ਨ ਵੇਲੇ ਕਰਨ ਵਾਸਤੇ ਸੋ ਸਰਗਜੀ ਅਸੀਂ ਬੇਨਤੀ ਕਰਾਂਗੇ ਆਪਣੇ ਚੈਨਲ ਰਾਹੀਂ ਮਾਧਿਅਮ ਰਾਹੀਂ ਕਿ ਜਦੋਂ ਵੀ ਸ੍ਰੀ ਤਰਨਤਾਨ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਓ ਤੇ ਇੱਕ ਵਾਰੀ ਇਸ ਸਥਾਨ ਤੇ ਜ਼ਰੂਰ ਪੁੱਜਿਓ ਜਿੱਥੋਂ ਕੇ ਸਾਡਾ ਇਤਿਹਾਸਿਕ ਧਰਮ ਦਾ ਸ਼ੁਰੂ ਹੁੰਦਾ ਜਿੱਥੋਂ ਕੇ ਸਾਡੀ ਸਿੱਖੀ ਦਾ ਮੋੜ ਵੱਜਦਾ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇੱਥੇ ਆਏ ਹੋਰ ਵੀ ਸੰਤਾਂ ਬਾਪੁਰਖਾਂ ਦੇ ਚਰਨ ਇਸ ਅਸਥਾਨ ਤੇ ਪਏ ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ